ਕੱਲ੍ਹ ਮੇਰੇ ਚਾਚੇ ਦੇ ਮੁੰਡੇ ਦੀਪੇ ਦਾ ਫੋਨ ਆਇਆ। ਉਹ ਕਾਫੀ ਖੁਸ਼ ਅਤੇ ਆਪਣੇ ਆਪ ਵਿੱਚ ਸੰਤੁਸ਼ਟ ਲੱਗ ਰਿਹਾ ਸੀ। ਇਹ ਪਹਿਲੀ ਵਾਰ ਹੋਇਆ ਸੀ ਕਿ ਉਹ ਬਹੁਤ ਪੋਜ਼ੀਟਿਵ ਗੱਲਾਂ ਕਰ ਰਿਹਾ ਸੀ, ਨਹੀਂ ਤਾਂ ਹਮੇਸ਼ਾ ਆਪਣੀ ਕਿਸਮਤ ਦੇ ਰੋਣੇ ਰੋਂਦਾ ਰਹਿੰਦਾ। ਹਾਏ ਭੈਣੇ, ਮੇਰਾ ਕੁਝ ਨਹੀਂ ਬਣਦਾ, ਮੈਂ ਬਹੁਤ ਵਾਰ ਕੋਸ਼ਿਸ਼ ਕਰ ਲਈ ਪਰ ਆਈਲਟਸ 'ਚੋਂ ਸਕੋਰ ਨਹੀਂ ਆਉਂਦਾ। ਮੇਰੇ ਨਾਲ ਦੇ ਸਾਰੇ ਕੈਨੇਡਾ ਬੈਠੇ ਨੇ, ਮੈਂ ਹੀ ਇੱਥੇ ਖੇਤਾਂ ਵਿੱਚ ਸੀਰੀ ਬਣਿਆ ਫਿਰਦਾ। ਉੱਤੋਂ ਪਾਪਾ ਵੀ ਬੋਲਦੇ ਰਹਿੰਦੇ। ਉਸ ਨੂੰ ਲੱਗਦਾ ਸੀ ਕਿ ਦੁਨੀਆ ਦਾ ਸਭ ਤੋਂ ਦੁਖੀ ਇਨਸਾਨ ਉਹੀ ਹੈ, ਕਿਉਂਕਿ ਉਹ ਬਾਹਰ ਨਹੀਂ ਆ ਸਕਿਆ ਸੀ। ਮੈਂ ਬਥੇਰਾ ਸਮਝਾਇਆ ਕਿ ਇੱਥੇ ਵੀ ਲਾਈਫ ਬਹੁਤ ਔਖੀ ਏ, ਪਰ ਉਹ ਕਹਿੰਦਾ, ਭੈਣੇ ਤੈਨੂੰ ਗੱਲਾਂ ਆਉਂਦੀਆਂ, ਤੂੰ ਇੱਥੇ ਸੈੱਟ ਏ ਨਾ। ਹੁਣ ਮੈਂ ਉਸ ਨੂੰ ਕਹਿਣਾ ਛੱਡ ਦਿੱਤਾ ਸੀ, ਬਸ ਉਸ ਦੀਆਂ ਗੱਲਾਂ ਸੁਣ ਲੈਂਦੀ ਸੀ। ਪਰ ਇਸ ਵਾਰ ਇੰਨਾ ਬਦਲਾਵ ਦੇਖ ਮੇਰੇ ਤੋਂ ਰਿਹਾ ਨਾ ਗਿਆ। ਮੈਂ ਪੁੱਛ ਹੀ ਲਿਆ, ਕੀ ਗੱਲ ਦੀਪੇ, ਅੱਜ ਬਹੁਤ ਖੁਸ਼ ਐਂ, ਲੱਗਦਾ ਵੀਜ਼ਾ ਲੱਗ ਗਿਆ ਕੈਨੇਡਾ ਦਾ। ਇਹ ਸੁਣ ਉਸਨੇ ਜਵਾਬ ਦਿੱਤਾ, ਨਹੀਂ ਭੈਣ, ਵੀਜ਼ਾ ਤਾਂ ਨਹੀਂ ਲੱਗਾ, ਤੈਨੂੰ ਅੱਜ ਜੋ ਮੈਂ ਬਦਲਿਆ ਲੱਗ ਰਿਹਾ ਉਸ ਦੀ ਕਹਾਣੀ ਸੁਣਨੀ ਤਾਂ ਦੱਸ। ਮੈਂ ਬਹੁਤ ਉਤਸੁਕਤਾ ਨਾਲ ਬੋਲੀ, ਹਾਂ ਹਾਂ ਜਲਦੀ ਦੱਸ ਫਿਰ, ਹੁਣ ਫੋਨ ਨਾ ਕੱਟੀਂ ਤੇ ਸੁਣ ਮੇਰੀ ਕਹਾਣੀ। ਉਸਨੇ ਬੋਲਣਾ ਸ਼ੁਰੂ ਕੀਤਾ। ਇੱਕ ਦਿਨ ਦੀ ਗੱਲ ਹੈ, ਮੈਂ ਬਹੁਤ ਦੁਖੀ ਬੈਠਾ ਸੀ। ਲੱਗਦਾ ਸੀ ਕਿ ਰੱਬ ਮੇਰੇ ਨਾਲ ਹੀ ਕੋਈ ਵੈਰ ਕੱਢ ਰਿਹਾ ਜੋ ਮੈਂ ਬਾਹਰ ਨਹੀਂ ਜਾ ਸਕਿਆ। ਬਸ ਇਸੇ ਉਦਾਸੀ ਨੂੰ ਦੂਰ ਕਰਨ ਲਈ ਮੈਂ ਖੇਤ ਬੈਠੇ ਨੇ ਫੋਨ ਤੇ ਇੱਕ ਕਹਾਣੀਆਂ ਵਾਲਾ ਚੈਨਲ virasatepanjab ਚਲਾ ਲਿਆ। ਤੈਨੂੰ ਤਾਂ ਪਤਾ ਹੀ ਏ ਕਿ ਮੈਨੂੰ ਵੀ ਤੇਰੇ ਵਾਂਗ ਕਹਾਣੀਆਂ ਲਿਖਣ ਅਤੇ ਪੜ੍ਹਨ ਦਾ ਸ਼ੌਂਕ ਹੈ। ਕਹਾਣੀਆਂ ਸੁਣਦੇ ਹੋਏ ਇੱਕ ਕਹਾਣੀ ਮੇਰੇ ਸਾਹਮਣੇ ਆਈ ਜੋ ਇੱਕ ਘੋਗੜ ਕਾਂ ਦੀ ਸੀ। ਮੈਂ ਉਸ ਨੂੰ ਸੁਣਨਾ ਸ਼ੁਰੂ ਕੀਤਾ, ਜਿਸ ਵਿਚਲਾ ਘੋਗੜ ਕਾਂ ਸ਼ਾਇਦ ਮੈਂ ਹੀ ਸੀ। ਮੈਂ ਉਸੇ ਕਹਾਣੀ ਦਾ ਤਜਰਬਾ ਆਪਣੇ ਆਪ ਨਾਲ ਕੀਤਾ ਜੋ ਸਫਲ ਰਿਹਾ। ਦੀਪੇ ਨੇ ਆਪਣੀ ਗੱਲ ਅੱਗੇ ਤੋਰੀ। ਉਸਨੇ ਕਿਹਾ ਕਿ ਮੇਰੇ ਕਾਫੀ ਦੋਸਤ ਜੋ ਕੈਨੇਡਾ ਆਏ ਹੋਏ ਨੇ, ਮੈਂ ਉਹਨਾਂ ਨੂੰ ਇਹ ਕਹਾਣੀ ਸੁਣਨ ਤੋਂ ਬਾਅਦ ਫੋਨ ਕੀਤੇ। ਸਭ ਤੋਂ ਪਹਿਲਾ ਫੋਨ ਆਪਣੇ ਗੁਆਂਢੀ ਮਿੰਟੂ ਨੂੰ ਕੀਤਾ, ਜੋ ਵਿਜ਼ਟਰ ਵੀਜ਼ਾ ਤੇ ਕੈਨੇਡਾ ਆਇਆ ਹੋਇਆ ਸੀ।
ਮੈਂ ਕਿਹਾ, ਬਾਈ ਕਿੰਨਾ ਵਧੀਆ, ਤੂੰ ਬਾਹਰ ਚਲਾ ਗਿਆ, ਜ਼ਿਆਦਾ ਖਰਚਾ ਵੀ ਨਹੀਂ ਹੋਇਆ ਅਤੇ 10 ਸਾਲ ਦਾ ਵੀਜ਼ਾ ਵੀ ਮਿਲ ਗਿਆ। ਮੇਰੀ ਗੱਲ ਸੁਣ ਮਿੰਟੂ ਬੋਲਿਆ, ਕੌਣ ਕਹਿੰਦਾ ਮੇਰਾ ਖਰਚਾ ਨਹੀਂ ਹੋਇਆ? 5 ਲੱਖ ਦਿੱਤਾ ਏਜੰਟ ਨੂੰ ਫੇਕ ਇਨਵੀਟੇਸ਼ਨ ਦਾ ਅਤੇ ਟਿਕਟ ਦਾ ਖਰਚਾ ਵੱਖਰਾ। ਹੁਣ ਨਾ ਇੱਥੇ ਕੋਈ ਕੰਮ ਮਿਲਦਾ, ਨਾ ਕਿਤੇ ਘੁੰਮਣ ਜਾ ਸਕਦਾ, ਕਿਉਂਕਿ ਕੋਈ ਵਿਹਲਾ ਹੀ ਨਹੀਂ ਨਾਲ ਜਾਣ ਲਈ। ਬਸ ਐਵੇਂ ਪੈਸੇ ਖਰਾਬ ਕਰ ਲਏ। ਇਸ ਤੋਂ ਚੰਗਾ ਸੀ ਕਿ ਸਟੂਡੈਂਟ ਆਉਂਦਾ, ਕੰਮ ਵੀ 24 ਘੰਟੇ ਕਰ ਸਕਦਾ ਸੀ, ਪੜ੍ਹ ਕੇ ਕੁਝ ਸਿੱਖਦੇ ਵੀ ਅਤੇ PR ਦਾ ਕੋਈ ਰਾਹ ਹੁੰਦਾ। ਮੈਂ ਤਾਂ ਬਹੁਤ ਪਛਤਾ ਰਿਹਾ। ਇਹ ਸੁਣ ਮੈਂ ਮੇਰੇ ਦੋਸਤ ਜੰਟੇ ਨੂੰ ਫੋਨ ਕੀਤਾ, ਜੋ ਸਟੂਡੈਂਟ ਵੀਜ਼ਾ ਤੇ ਗਿਆ ਸੀ। ਉਸਨੇ ਕਿਹਾ, ਦੀਪੇ ਸਟੂਡੈਂਟ ਨਾ ਆਈਂ, ਪੜ੍ਹਨਾ ਆਪਣੇ ਵੱਸ ਨਹੀਂ, ਉੱਤੋਂ ਪੜ੍ਹਾਈ ਦੇ ਚੱਕਰਾਂ 'ਚ ਕੰਮ ਵੀ ਨਹੀਂ ਹੁੰਦਾ, ਨਾ ਹੀ ਪਾਰਟ ਟਾਈਮ ਵਾਲਿਆਂ ਨੂੰ ਕੰਮ ਮਿਲਦਾ। ਇਸ ਤੋਂ ਚੰਗਾ ਸੀ ਵਿਆਹ ਕਰਵਾ, ਸਪਾਊਸ ਵੀਜ਼ਾ ਲੈ, ਓਪਨ ਵਰਕ ਪਰਮਿਟ ਤੇ ਆਉਂਦਾ। ਨਾਲੇ PR ਦਾ ਘਰਵਾਲੀ ਨੇ ਸੋਚਣਾ ਸੀ। ਔਖਾ ਹੋਇਆ ਪਿਆ, ਨਾ ਕੰਮ ਮਿਲਦਾ, ਨਾ ਪੱਕੇ ਹੋਣ ਦਾ ਪਤਾ, ਉੱਤੋਂ ਖਰਚੇ ਵਾਧੂ, ਘਰਾਂ ਦੇ ਕਿਰਾਏ ਤੇ ਗਰੋਸਰੀ ਹੀ ਪੂਰੀ ਨਹੀਂ ਹੁੰਦੀ। PR ਹੋਵਾਂਗੇ ਤਾਂ ਜਾਨ ਸੌਖੀ ਹੋਵੇਗੀ। ਮੈਂ ਉਸ ਨੂੰ ਕਿਹਾ, ਇਹ ਵਿਆਹ ਕਰਵਾ ਕੇ ਆਉਣ ਵਾਲਾ ਤਾਂ ਔਖਾ। ਉਸ ਜਵਾਬ ਦਿੱਤਾ, ਫਿਰ LMIA ਦੇਖ ਕੋਈ, ਵਰਕ ਪਰਮਿਟ ਮਿਲ ਜੂ 2 ਸਾਲ ਦਾ, ਫੁੱਲ ਟਾਈਮ ਕੰਮ ਵੀ ਕਰ ਸਕੇਗਾ ਅਤੇ 50 ਪੁਆਇੰਟ PR ਵੇਲੇ ਵੀ ਮਿਲਣਗੇ। ਉਹਨਾਂ ਬਾਰੇ ਪੁੱਛਣ ਤੇ ਪਤਾ ਲੱਗਾ ਕਿ ਉਹਨਾਂ ਦੇ ਆਪਦੇ ਦੁੱਖ ਨੇ। LMIA ਤਾਂ ਨਾਮ ਦੀ ਹੀ ਹੁੰਦੀ, ਕੰਮ ਨਹੀਂ ਦਿੰਦੇ, ਅਗਲੇ ਸਿਰਫ ਵੀਜ਼ਾ ਲਵਾ ਦਿੰਦੇ। ਉਸ ਬੰਦੇ ਨਾਲ ਤਾਂ ਧੋਬੀ ਦੇ ਕੁੱਤੇ ਵਾਲੀ ਹੁੰਦੀ, ਨਾ ਘਰ ਦਾ ਨਾ ਘਾਟ ਦਾ। ਭਾਵ ਨਾ ਕਿਤੇ ਹੋਰ ਸਿੰਨ ਤੇ ਕੰਮ ਕਰ ਸਕਦਾ, ਨਾ ਜਿਨ੍ਹਾਂ ਨੇ ਬੁਲਾਇਆ ਉਹ ਕੰਮ ਦਿੰਦੇ। 50 ਪੁਆਇੰਟ ਵੀ ਨਹੀਂ ਮਿਲਦੇ ਹੁਣ, ਖਰਚਾ 30 ਤੋਂ 35 ਲੱਖ ਆ ਜਾਂਦਾ। ਮੈਂ ਸੋਚਿਆ ਸ਼ਾਇਦ ਪੱਕੇ ਬੰਦੇ ਬਾਹਲੇ ਖੁਸ਼ ਨੇ। ਫਿਰ ਮੈਂ ਇੱਕ ਹੋਰ ਦੋਸਤ ਨੂੰ ਫੋਨ ਕੀਤਾ ਜੋ ਪੱਕਾ ਸੀ। ਉਸ ਨੂੰ ਪੁੱਛਿਆ, ਕਹਿੰਦੇ ਪੱਕੇ ਹੋ ਕੇ ਕੰਮ ਜਲਦੀ ਮਿਲ ਜਾਂਦਾ ਅਤੇ ਜ਼ਿੰਦਗੀ ਸੁਖਾਲੀ ਹੋ ਜਾਂਦੀ। ਉਹ ਕਹਿੰਦਾ, ਨਾ ਦੀਪੇ, ਇਹ ਵਹਿਮ ਹੈ, ਜਦ ਬੰਦਾ ਪੱਕਾ ਹੋ ਜਾਂਦਾ ਫਿਰ ਖਰਚੇ ਜ਼ਿਆਦਾ ਵਧਾ ਲੈਂਦਾ, ਕੰਮ ਤਾਂ ਉਹੀ ਰਹਿੰਦਾ। ਹੁਣ ਆਪਣੇ ਬੰਦੇ ਤਾਂ ਪੱਕਿਆਂ ਨੂੰ ਕੰਮ ਹੀ ਨਹੀਂ ਦਿੰਦੇ, ਆਖਦੇ ਪੱਕੇ ਬੰਦੇ ਮਹਿੰਗੇ ਪੈਂਦੇ, ਵਿਜ਼ਟਰ ਸਸਤੇ ਮਿਲ ਜਾਂਦੇ। ਮੈਂ ਉਸ ਨੂੰ ਕਿਹਾ, ਜੋ ਸਿਟੀਜ਼ਨ ਨੇ ਉਹ ਤੇਰੇ ਖਿਆਲ ਵਿੱਚ ਕਿਵੇਂ ਨੇ?
ਮੈਂ ਉਹਦੇ ਨਾਲ ਗੱਲਾਂ ਕਰ ਹੀ ਰਿਹਾ ਸੀ ਕਿ ਵਿੱਚ ਹੀ ਮੇਰੇ ਮਾਮੇ ਦੇ ਮੁੰਡੇ ਦਾ ਫੋਨ ਆਉਣ ਲੱਗਾ। ਜਦ ਉਸ ਨਾਲ ਗੱਲ ਹੋਈ ਤਾਂ ਉਸ ਨੂੰ ਸਿਟੀਜ਼ਨ ਦੀ ਲਾਈਫ ਬਾਰੇ ਪੁੱਛਣ ਹੀ ਲੱਗਾ ਸੀ ਕਿ ਉਹ ਪਹਿਲਾਂ ਹੀ ਕਹਿੰਦਾ, ਦੀਪੇ ਮੈਂ ਤੇਰੀ ਭਾਬੀ ਤੇ ਬੱਚਿਆਂ ਨੂੰ ਭੇਜ ਰਿਹਾਂ, ਬੱਚੇ ਇੰਡੀਆ ਹੀ ਪੜ੍ਹਾਉਣੇ ਨੇ, ਕੋਈ ਚੰਗਾ ਜਿਹਾ ਸਕੂਲ ਦੇਖ, ਇੱਥੇ ਤਾਂ ਕੋਈ ਹਾਲ ਨਹੀਂ ਸਕੂਲਾਂ ਦੇ, ਹੁਣ ਆਪਦੇ ਹੀ ਦੇਸ਼ ਵਿੱਚ ਬੱਚੇ ਜ਼ਿਆਦਾ ਫੀਸਾਂ ਦੇ ਪੜ੍ਹਾਉਣੇ ਪੈਣੇ। ਮੈਂ ਤਾਂ ਗਲਤੀ ਕੀਤੀ ਸਿਟੀਜ਼ਨ ਲੈ ਕੇ। ਇਹਨਾਂ ਸਾਰਿਆਂ ਨੇ ਘਰਾਂ ਦੀਆਂ ਕਿਸ਼ਤਾਂ, ਕੰਮ ਨਾ ਮਿਲਣਾ ਜਾਂ ਮਾਲਕ ਵੱਲੋਂ ਜ਼ਿਆਦਾ ਕੰਮ ਲੈਣ ਦੇ ਦੁੱਖ ਰੋਏ, ਪਰ ਮੈਨੂੰ ਤਾਂ ਅਜਿਹਾ ਕੋਈ ਦੁੱਖ ਨਹੀਂ ਸੀ। ਆਪਣਾ ਘਰ, ਕੋਈ ਕਿਸ਼ਤ ਜਾਂ ਕਿਰਾਇਆ ਨਹੀਂ, ਆਪਣੀ ਖੇਤੀ, ਕੋਈ ਮਾਲਕ ਦਾ ਡਰ ਜਾਂ ਕੰਮ ਦੀ ਘਾਟ ਨਹੀਂ, ਨਾ ਕੋਈ ਸਟੇਟਸ ਦੀ ਫਿਕਰ। ਬਸ ਉਹਦੀ ਗੱਲ ਖਤਮ ਹੁੰਦਿਆਂ ਹੀ ਮੈਨੂੰ ਲੱਗਾ ਕਿ ਮੈਂ ਵੀ ਉਸ ਘੋਗੜ ਕਾਂ ਵਾਂਗ ਸਭ ਤੋਂ ਖੁਸ਼ ਤੇ ਸੁਖੀ ਬੰਦਾ ਹਾਂ। ਤੂੰ ਵੀ ਇਹ ਕਹਾਣੀ ਜ਼ਰੂਰ ਸੁਣੀਂ ਭੈਣ, ਸਭ ਤੋਂ ਵੱਧ ਖੁਸ਼, ਅਤੇ ਇੱਕ ਕਹਾਣੀ ਲਿਖ ਦੇਵੀਂ, ਘੋਗੜ ਕਾਂ ਅਤੇ ਦੀਪਾ। ਇਹ ਕਹਿ ਉਸਨੇ ਹੱਸ ਕੇ ਫੋਨ ਕੱਟ ਦਿੱਤਾ।